ਪਹਿਲਾਂ ਆਹ ਵੀਡੀਓ ਚੈੱਕ ਕਰੋ, ਵੇਖੋ ਅਨਮੋਲ ਕਵਾਤਰਾ ਨਾਲ ਹੋਰ ਬਿਠਾ ਲਿਆ ਰੋਮੀ ਰੰਧਾਵਾ ਤੇ ਪ੍ਰਿੰਸ ਰੰਧਾਵਾ। ਇਹਨਾਂ ਕੋਲ ਹੋਰ ਕੋਈ ਮੁੱਦਾ ਨਹੀਂ ਹੁੰਦਾ, ਸਿਰਫ ਇੱਕੋ ਹੀ ਮੁੱਦਾ ਹੁੰਦਾ ਕਿ ਫਲਾਣਾ ਚਰਚ ਚਲ ਗਿਆ, ਫਲਾਣਾ ਇੱਥੇ ਚਲ ਗਿਆ, ਫਲਾਣੇ ਨੂੰ ਇੰਨਾ ਪੈਸਾ ਦੇ ਤਾ, ਇਹਦਾ ਇੰਨਾ ਰਾਸ਼ਨ ਫ੍ਰੀ ਕਰਤਾ। ਭਰਾ ਮੇਰਿਓ, ਦੁਨੀਆ ਉੱਤੇ ਬੜੇ ਮੁੱਦੇ ਆ, ਪੰਜਾਬ ਵਿੱਚ ਬੜੇ ਕੰਮ ਪਏ ਆ। ਨਸ਼ਿਆਂ ਵਿਰੁੱਧ ਬੋਲੋ। ਕਿੰਨੇ ਨੌਜਵਾਨ ਡੇ ਮਰਨ ਨਸ਼ਿਆਂ ਤੋਂ, ਟੀਕੇ ਲਾ ਲਾ ਕੇ ਮਰ ਗਏ ਲੋਕ, ਉਹਦੇ ਤੇ ਬੋਲੋ। ਚਰਚ ਜਾਣ ਨਾਲ ਲੋਕ ਨਸ਼ੇ ਛੱਡਦੇ ਆ, ਲੋਕਾਂ ਦਾ ਜੀਵਨ ਸੁਧਰਦਾ ਹੈ, ਜੀਵਨ ਬਦਲਦਾ। ਤੁਹਾਡੇ ਕੋਲ ਹੋਰ ਕੋਈ ਮੁੱਦਾ ਨਹੀਂ, ਸਿਰਫ ਧਰਮ ਪਰਿਵਰਤਨ ਹੋ ਗਿਆ, ਇੱਥੇ ਉਹ ਹੋ ਗਿਆ, ਇੱਥੇ ਇਹਨੂੰ ਇੰਨੇ ਪੈਸੇ ਦੇ ਤੇ। ਹੋਰ ਕੋਈ ਮੁੱਦੇ ਬੜੇ ਉੱਤੇ ਬੋਲਿਆ ਕਰੋ ਵੀਰ ਮੇਰੇ।
ਫਲਾਣਾ ਕ੍ਰਿਸਚਨ ਧਰਮ 'ਚ ਚਲ ਗਿਆ, ਫਲਾਣਾ ਦੂਜੇ ਧਰਮ 'ਚ ਚਲ ਗਿਆ। ਉਹ ਯਾਰ ਜਾਣ ਦੋ, ਕੋਈ ਗੱਲ ਨਹੀਂ, ਮਹਾਰਾਜ ਨੂੰ ਥੋੜਾ ਲੋੜ ਹੈ ਉਹਨਾਂ ਦੀ। ਜਿਹੜਾ ਜਾਂਦਾ ਜਾਣ ਦੋ। ਮਹਾਰਾਜ ਜੀ, ਜੇ ਮਹਾਰਾਜ ਨੂੰ ਸਮਝਦਾ ਹੁੰਦਾ ਤੇ ਉਹ ਰਹਿੰਦਾ ਨਾ।
ਨਾਲੇ ਜ਼ਬਰਦਸਤੀ ਕਿਸੇ ਨੂੰ ਰੋਕ
ਜੇ ਉਹ ਬਾਣੀ ਨੂੰ ਸਮਝਦਾ ਹੁੰਦਾ ਤੇ ਮਹਾਰਾਜ ਨੂੰ ਆਪਣੇ ਨੂੰ ਇੰਨਾ ਪਿਆਰ ਕਰਦਾ ਹੁੰਦਾ, ਉਹ ਜਾਂਦਾ ਹੀ ਕਿਉਂ? ਜਦੋਂ ਉਹਦਾ ਪਿਆਰ ਹੀ ਨਹੀਂ ਹੈਗਾ ਅਕਾਲ ਪੁਰਖ ਦੇ ਨਾਲ, ਫਿਰ ਉਹ ਜਾਊਗਾ ਹੀ।
ਇਹ ਵੀ ਬਹੁਤ ਵੱਡਾ ਮੁੱਦਾ ਪੰਜਾਬ 'ਚ ਜਿਹੜਾ ਚੱਲ ਰਿਹਾ ਅੱਜ ਕੱਲ੍ਹ ਕਨਵਰਜਨ ਵਾਲਾ ਨਾ।
ਲੋਕਾਂ ਦੀ ਨੀਡ ਪੂਰੀ ਕਰ ਰਹੇ ਨੇ ਉਹ। ਕਿਉਂ ਲੋਕ ਜਾ ਰਹੇ ਤੁਹਾਨੂੰ ਪਤਾ ਜ਼ਿਆਦਾ?
ਹਾਂ, ਆਬਵੀਅਸਲੀ ਉਹਨਾਂ ਨੂੰ
ਉਹਨਾਂ ਬੱਚੇ ਕਨਵੈਂਟ ਸਕੂਲਾਂ 'ਚ ਪੜ੍ਹਨ ਡੇ ਨੇ, ਮਹੀਨੇ ਦਾ ਰਾਸ਼ਨ ਉਹਨਾਂ ਦੇ ਘਰਾਂ 'ਚ ਜਾ ਰਿਹਾ ਵਾ। ਜਿਹਨੂੰ ਬੰਦੇ ਨੂੰ ਪੈਸਾ ਮਿਲਦਾ
ਗੱਲ ਫਿਰ ਉੱਥੇ ਦੋਵਾਂ ਦੇ ਇਕੱਠਿਆਂ ਕਾਲਜ ਦੇ ਵਿੱਚ, ਫਿਰ ਯੂਨੀਵਰਸਿਟੀ ਦੇ ਵਿੱਚ, ਫਿਰ ਇਹ ਜ਼ਿਆਦਾ ਚਾਚਾ ਜੀ ਨਾਲ ਜਾਂਦਾ ਰਿਹਾ।
ਮੈਨੂੰ
ਸਾਡੇ ਚਾਚਾ ਜੀ ਜਨਾਬ ਕੁਲਦੀਪ ਰੰਧਾਵਾ, ਪੰਜਾਬੀ ਲੋਕ ਗਾਇਕ ਰਿਹਾ।
ਵਾਹ ਜੀ।
ਸਾਡੇ ਚਾਚਾ ਜੀ ਜਨਾਬ ਕੁਲਦੀਪ ਰੰਧਾਵਾ।
ਭਰੇ ਖਜ਼ਾਨੇ ਵਿੱਚੋਂ ਯਸ਼ੂ ਚੈਨ ਤਸੱਲੀ ਵੰਡੇ, ਕੱਢ ਖਮੀਰ ਪੁਰਾਣਾ ਸਾਰਾ ਆਪਣੇ ਰੰਗ ਵਿੱਚ ਰੰਗੇ, ਆਪਣੇ ਰੰਗ ਵਿੱਚ ਰੰਗੇ। ਭਰੇ ਖਜ਼ਾਨੇ ਵਿੱਚੋਂ ਯਸ਼ੂ ਚੈਨ ਤਸੱਲੀ ਵੰਡੇ, ਕੱਢ ਖਮੀਰ ਪੁਰਾਣਾ ਸਾਰਾ ਆਪਣੇ ਰੰਗ ਵਿੱਚ ਰੰਗੇ। ਭੁੱਲੇ ਭਟਕੇ ਲੋਕਾਂ ਨੂੰ ਉਹ ਦੱਸਦਾ ਸਿੱਧਾ ਰਾਹ। ਜੱਸੂ ਯਾਰ ਗਰੀਬਾਂ ਦਾ ਜੀ ਪੁੱਛਦਾ ਹਾਲ ਗਰੀਬਾਂ ਦਾ, ਜੱਸੂ ਯਾਰ ਗਰੀਬਾਂ ਦਾ ਜੀ ਪੁੱਛਦਾ ਹਾਲ ਗਰੀਬਾਂ ਦਾ।